SanjhaTV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ। ਹਮੇਸ਼ਾ ਤਰ੍ਹਾਂ ਅੱਜ ਵੀ ਲਾਈਵ ਪ੍ਰੋਗਰਾਮ ਦੇਖ ਰਹੇ ਸਮੂਹ ਦਰਸ਼ਕਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। ਵੈਨਕੂਵਰ ਦਾ ਸਮਾਂ ਠੀਕ 4:30 ਵਜੇ ਟੈਲਸ, ਬੈਲ ਤੇ ਰੋਜਰ ਦੇ ਚੈਨਲ ਨੰਬਰ 2424 ਤੇ ਲਾਈਵ, ਯੂਟਿਊਬ ਤੇ ਫੇਸਬੁੱਕ ਦੇ ਉੱਤੇ ਲਾਈਵ ਦੇਖ ਰਹੇ ਸਮੂਹ ਦਰਸ਼ਕਾਂ ਦਾ ਦਿਲੋਂ ਧੰਨਵਾਦ। ਥਿੰਕ ਇੰਸ਼ੋਰੈਂਸ ਵਾਲੇ ਪਰਮਿੰਦਰ ਸਿੰਘ ਥਿੰਦ, ਜਿਨ੍ਹਾਂ ਨੇ ਪ੍ਰੋਗਰਾਮ ਨੂੰ ਸਪਾਂਸਰ ਕੀਤਾ ਹੈ। ਇੰਸ਼ੋਰੈਂਸ ਸੰਬੰਧੀ ਕੋਈ ਵੀ ਗੱਲਬਾਤ ਕਰਨੀ ਹੈ, ਸਿੱਧੀ ਗੱਲਬਾਤ ਕਰਿਆ ਜੀ ਉਹਨਾਂ ਨਾਲ 604 828 7213। ਪ੍ਰੋਗਰਾਮ Dillan Di Saanjh ਦੇ ਵਿੱਚ ਮੇਰਾ ਯਤਨ ਰਹਿੰਦਾ ਹੈ ਕਿ ਮੇਰੇ ਦਿਲ ਨੂੰ ਛੋਹਣ ਵਾਲੀਆਂ ਜਿਹੜੀਆਂ ਰੂਹਾਂ ਨੇ, ਮੇਰੇ ਦਿਲ ਨੂੰ ਛੋਹਣ ਵਾਲੇ ਜਿਹੜੇ ਵਿਸ਼ੇ ਨੇ, ਉਹ ਇਸ ਪ੍ਰੋਗਰਾਮ ਦੇ ਵਿੱਚ ਦੁਨੀਆ ਭਰ ਦੇ ਦਰਸ਼ਕਾਂ ਲਈ ਲੈ ਕੇ ਆਈਦਾ ਹੈ। ਇਸੇ ਕਰਕੇ ਕਿ ਤੁਹਾਡੇ ਮਨ ਨੂੰ, ਤੁਹਾਡੇ ਦਿਲ ਨੂੰ ਵੀ ਗੱਲ ਚੰਗੀ ਲੱਗੇ। ਅੱਜ ਉਹ ਰੂਹਾਂ ਸਟੂਡੀਓ ਦੇ ਵਿੱਚ ਪਹੁੰਚੀਆਂ ਨੇ। ਸਟੂਡੀਓ ਦਾ ਔਰਾ ਹੀ ਬਦਲਿਆ ਹੋਇਆ ਅੱਜ, ਕਿਉਂਕਿ ਜਿਸ ਤਰੀਕੇ ਨਾਲ ਕਲਾਸੀਕਲ ਰਾਗਾਂ ਦਾ ਕੀਰਤਨ ਸੁਣਨ ਦਾ ਮੈਨੂੰ ਸ਼ੌਂਕ ਹੈ। ਪੁਰਾਤਨ ਸਮਿਆਂ ਦੇ ਵਿੱਚ ਜਿਹੜੇ ਰਾਗੀ ਕੀਰਤਨ ਕਰਦੇ ਸਨ ਕਲਾਸੀਕਲ ਦੇ ਵਿੱਚ, ਅੱਜ ਕੱਲ੍ਹ ਤਾਂ ਵਾਜਾ, ਹਾਰਮੋਨੀਅਮ ਤੇ ਤਬਲਾ ਆ ਗਿਆ ਹੈ। ਮਰਦੰਗ ਤੇ ਪੁਰਾਤਨ ਜਿਹੜੇ ਸਾਜ਼ ਬਾਬਾ ਨਾਨਕ ਵੱਲੋਂ ਚਲਾਏ, ਉਸ ਵੇਲੇ ਛੇੜ ਮਰਦਾਨਿਆਂ ਰਬਾਬ ਬਾਣੀ ਆਈ ਆ, ਤੇ ਉਹ ਰਬਾਬੀ ਧੁਨਾਂ ਨਾਲ ਸੁਣੇ ਹੋਏ ਉਹ ਸ਼ਬਦ ਜਦੋਂ ਗੂੰਜਦੇ ਨੇ ਤੇ ਅੰਦਰ ਇੱਕ ਝਣਕਾਰ ਪੈਦਾ ਹੁੰਦੀ ਹੈ। ਪਿਛਲੇ ਦਿਨੀਂ ਜਦੋਂ ਇਹੋ ਜਿਹੇ ਆਲਾ ਪੰਜਾਬੋਂ ਆਏ ਕਲਾਕਾਰ, ਯੈਸ, ਸਾਡੇ ਪੰਜਾਬ ਨੂੰ ਰਾਜਨੀਤਿਕ ਲੋਕਾਂ ਨੇ ਵੰਡ ਦਿੱਤਾ, ਚੀਰ ਦਿੱਤਾ, ਫਾੜ ਦਿੱਤਾ, ਪਰ ਸਾਡੇ ਪੰਜਾਬੀਆਂ ਦਾ ਦਿਲ ਉਹੀ ਹੈ, ਭਾਵੇਂ ਉਹ ਲਹਿੰਦੇ ਪੰਜਾਬ ਦਾ ਹੈ, ਭਾਵੇਂ ਉਹ ਚੜ੍ਹਦੇ ਪੰਜਾਬ ਦਾ ਹੈ। ਤੇ ਲਹਿੰਦੇ ਤੇ ਚੜ੍ਹਦੇ ਪੰਜਾਬ, ਦੋਨੇ ਪੰਜਾਬਾਂ ਦੀ ਦਿਲਾਂ ਦੀ ਸਾਂਝ ਪਾਉਣ ਵਾਲੇ, ਦਿਲਾਂ ਦੀ ਜਾਨ ਉਸਤਾਦ ਸ਼ਫਕਤ ਅਲੀ ਖਾਨ ਸਾਹਿਬ। ਸ਼ਾਇਦ ਜੇ ਤੁਸੀਂ ਸੁਣਿਆ ਹੋਵੇ ਤੇ ਜਨਾਬ ਉਸਤਾਦ ਸਲਾਮਤ ਅਲੀ ਖਾਨ ਸਾਹਿਬ, ਜਿਨ੍ਹਾਂ ਨੇ ਉਹਨਾਂ ਦੀਆਂ ਕਿਤੇ ਸੂਫੀਆਨਾ ਅੰਦਾਜ਼ ਦੇ ਵਿੱਚ ਕਾਫੀਆਂ ਸੁਣੀਆਂ ਨੇ, ਤੇ ਮੇਰਾ ਖਿਆਲ ਹੈ ਮੰਤਰ ਮੁਗਧ ਕਰ ਦਿੰਦੇ ਸਨ ਪਬਲਿਕ ਨੂੰ, ਔਰ ਉਹਨਾਂ ਦੀ ਹੀ ਔਲਾਦ, ਉਹਨਾਂ ਦੇ ਹੀ ਬੱਚਿਆਂ ਨੇ ਅੱਗੇ ਇਸ ਪਰੰਪਰਾ ਨੂੰ ਜਾਰੀ ਰੱਖਿਆ ਹੈ। ਤੇ ਅੱਜ ਸਰੀ ਦੇ ਵਿੱਚ ਬੜਾ ਵੱਡਾ ਇੱਕ ਪ੍ਰੋਗਰਾਮ ਉਲੀਕਿਆ ਗਿਆ ਹੈ KVP entertainment ਵੱਲੋਂ, ਕਮਲ ਸ਼ਰਮਾ ਵੱਲੋਂ। ਤੇ ਇਹਦੀ ਜਾਣਕਾਰੀ ਆਉਣ ਵਾਲੇ ਸਮੇਂ 'ਚ ਆਪਾਂ ਤੁਹਾਡੇ ਨਾਲ ਨਾਲ ਸਾਂਝੀ ਕਰਦੇ ਰਹਾਂਗੇ। ਪਰ ਆਓ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਇਸ ਪਰਿਵਾਰ ਦਾ, ਇਹ ਉਸ ਘਰਾਣੇ ਦਾ ਜਿਸ ਘਰਾਣੇ ਨੇ ਦੁਨੀਆ ਭਰ ਦੇ ਵਿੱਚ ਕਲਾਸੀਕਲ ਦਾ ਨਾਮ ਉੱਚਾ ਕੀਤਾ ਹੈ। ਉਹ ਘਰਾਣਾ ਅੱਜ ਸਾਡੇ ਸਟੂਡੀਓ ਦੇ ਵਿੱਚ ਹੈ। ਆਓ ਫਿਰ ਉਹਨਾਂ ਦਾ ਕਰਦੇ ਹਾਂ ਸਵਾਗਤ। ਸਭ ਤੋਂ ਪਹਿਲਾਂ ਉਸਤਾਦ ਜੀ, ਤੁਹਾਡਾ, ਤੁਹਾਡੇ ਦੋਨੇ ਪੁੱਤਰਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ ਸਾਂਝਾ।
ਬਹੁਤ ਸ਼ੁਕਰੀਆ ਜੀ ਤੁਹਾਡਾ।
ਤੁਹਾਡਾ ਵੀ ਬਹੁਤ ਸ਼ੁਕਰੀਆ ਜਨਾਬ, ਸਾਨੂੰ ਬੁਲਾਉਣ ਲਈ ਬੜੀ ਖੁਸ਼ੀ ਹੈ।
ਜੀ, ਮੇਰੇ ਨਾਲ ਖੱਬੇ ਪਾਸੇ ਉਸਤਾਦ ਸ਼ਫਕਤ ਅਲੀ ਖਾਨ ਸਾਹਿਬ, ਉਹਨਾਂ ਦੇ ਬੇਟੇ ਜਿਹੜੇ ਨਾਦਰ ਅਲੀ ਖਾਨ ਸਾਹਿਬ ਤੇ ਫੈਜ਼ਾਨ ਅਲੀ ਖਾਨ ਸਾਹਿਬ। ਤੁਹਾਡਾ ਸਟੂਡੀਓ ਦੇ ਵਿੱਚ ਪਹਿਲੀ ਵਾਰੀ ਆਏ ਹੋ, ਖਾਸ ਕਰਕੇ ਸਾਡੇ ਸਰੀ ਸ਼ਹਿਰ ਦੇ ਵਿੱਚ। ਇੱਕ ਲਹਿੰਦਾ ਪੰਜਾਬ ਹੈ, ਇੱਕ ਚੜ੍ਹਦਾ ਪੰਜਾਬ ਹੈ, ਇੱਕ ਇੱਧਰ ਸਾਡੇ ਤੀਜਾ ਪੰਜਾਬ ਜਿਹਨੂੰ ਸਰੀ ਕਹਿੰਦੇ ਨੇ, ਜਿੱਥੇ ਅੱਜ ਤੁਸੀਂ ਆਪਣੇ ਰੰਗ ਜਮਾਉਣੇ ਆ। ਅੱਜ ਪੰਜਾਬੀਆਂ ਦੇ ਵਿੱਚ ਤੁਸੀਂ ਆਪਣੀ ਗੱਲਬਾਤ ਕਰਨੀ ਹੈ। ਜੀ। ਥੋੜ੍ਹਾ ਜਿਹਾ ਉਸਤਾਦ ਜੀ, ਆਪਣੇ ਬਾਰੇ, ਤੁਹਾਡੇ ਬਾਰੇ ਮੈਂ ਜਿੰਨਾ ਕੁ ਪੜ੍ਹਿਆ, ਸੁਣਿਆ ਹੈ ਕਿ ਤੁਸੀਂ ਤਾਂ ਛੋਟੇ ਹੁੰਦਿਆਂ ਬਚਪਨ ਤੋਂ ਹੀ ਇਸ ਪਾਸੇ ਤੁਰੇ। ਵਾਲਿਦ ਸਾਹਿਬ ਤੋਂ ਕਿੱਡੇ ਕੁ ਸੋ ਜਦੋਂ ਇਸ ਪਾਸੇ ਤੁਹਾਡੀ ਲਗਨ ਲੱਗੀ ਜੀ?
ਜੀ, ਬਿਸਮਿੱਲਾਹਿਰਰਹਿਮਾਨਿਰਰਹੀਮ, ਅੱਲਾਹ ਕੇ ਨਾਮ ਸੇ ਸ਼ੁਰੂ ਕਰਦੇ ਹਾਂ ਜੀ।
ਹਾਂਜੀ।
ਸਿੰਘ ਸਾਹਿਬ, ਘਰਾਣਾ ਸਾਡਾ ਬਹੁਤ ਪੁਰਾਣਾ, 500 ਸਾਲ ਹੋ ਗਏ, ਸ਼ਾਮ 84।
ਸ਼ਾਮ 84 ਪੰਜਾਬ ਵਾਲਾ?
ਪੰਜਾਬ ਦਾ ਉਹ ਕਸਬਾ, ਜਿਹੜਾ ਡਿਸਟ੍ਰਿਕਟ ਹੁਸ਼ਿਆਰਪੁਰ ਚ ਪੈਂਦਾ। ਜੀ। ਇਹ ਪਿੰਡ ਵੀ ਹੈ ਤੇ ਘਰਾਣਾ ਵੀ ਇਹੀ ਬਣਿਆ, ਰਾਜਾ ਸ਼ਾਮ ਦੇ ਨਾਮ ਤੇ ਸੀ ਇਹ। ਜੀ। ਉੱਥੋਂ ਹੀ ਸਾਡੇ ਬਜ਼ੁਰਗ ਮੀਆਂ ਚਾਂਦ ਖਾਨ, ਸੂਰਜ ਖਾਨ।
ਮੀਆਂ ਚਾਂਦ ਖਾਨ।
ਜਿਨ੍ਹਾਂ ਨੇ ਫਾਊਂਡਰ ਬਣੇ। ਜੀ। ਅੱਜ ਵੀ ਸ਼ਾਮ 84 ਚ ਮੇਰੇ ਪਰਦਾਦਾ ਦਾ ਮਜ਼ਾਰ ਹੈ, ਮੀਆਂ ਕਰੀਮ ਬਖਸ਼ ਬੀਨਕਾਰ। ਵੱਡੇ ਵੱਡੇ ਕਲਾਕਾਰ ਜਾ ਕੇ ਉੱਥੇ ਹਾਜ਼ਰੀ ਦਿੰਦੇ ਨੇ।
ਜੀ, ਜੀ।
ਜੈਸੇ ਹੰਸਰਾਜ ਹੰਸ ਸਾਹਿਬ।
ਜੀ, ਜੀ, ਜੀ।
ਹੋਰ ਵੀ ਜਿੰਨੇ ਵੀ ਪੰਜਾਬ ਦੇ ਮਾਸਟਰ ਸਲੀਮ ਸਾਹਿਬ, ਸਭ ਜਾਂਦੇ ਨੇ।
ਮਾਸਟਰ ਸਲੀਮ।
ਜੀ।
ਸਾਡਾ ਘਰਾਣਾ ਬੜਾ ਪੁਰਾਣਾ ਧੁਰਪਤ ਅੰਦਾਜ਼ ਦਾ ਘਰਾਣਾ ਹੈ, ਧੁਰਪਤ ਗਾਇਕੀ। ਓਕੇ। ਜਿਹੜੀ ਪੁਰਾਣੀ ਖਿਆਲ ਸਟਾਈਲ, ਤੇ ਬਾਅਦ ਉਹ ਖਿਆਲ ਆ ਗਿਆ ਨਾ ਰਾਗ 'ਚ, ਇਹ ਤੇ ਫਿਰ ਹਜ਼ਰਤ ਅਮੀਰ ਖੁਸਰੋ ਦੇ ਦੌਰ 'ਚ, ਉਸ ਤੋਂ ਪਹਿਲੇ ਧੁਰਪਤ ਦਾ ਅੰਦਾਜ਼ ਸਾਡੇ ਬਜ਼ੁਰਗਾਂ ਨੇ ਫਿਰ ਸ਼ੁਰੂ ਕੀਤਾ। ਚੱਲਦੇ ਹੋਏ ਘਰਾਣਾ ਉਸਤਾਦ ਨਜ਼ਾਕਤ ਅਲੀ ਖਾਨ ਸਾਹਿਬ, ਉਸਤਾਦ ਸਲਾਮਤ ਅਲੀ ਖਾਨ ਸਾਹਿਬ, ਮੇਰੇ ਵਾਲਿਦ ਸਾਹਿਬ, ਇਹਨਾਂ ਤੱਕ ਆਇਆ। ਫਿਰ ਮੇਰੇ ਵੱਡੇ ਭਾਈ ਸ਼ਰਾਫਤ ਅਲੀ ਖਾਨ, ਮੇਰੇ ਚਾਚਾ ਉਸਤਾਦ ਅਖਤਰ ਅਲੀ ਖਾਨ, ਉਸਤਾਦ ਜ਼ਾਕਿਰ ਅਲੀ ਖਾਨ, ਉਸਤਾਦ ਤਸੱਦਕ ਅਲੀ ਖਾਨ ਨੇ ਮੇਰੇ, ਤੇ ਫਿਰ ਮੇਰੇ ਵੱਡੇ ਭਾਈ ਸ਼ਰਾਫਤ ਅਲੀ ਖਾਨ, ਮੈਂ, ਯਾਨੀ ਕਿ ਹੁਣ ਸਾਡੇ ਇਹ ਮੇਰੇ ਬੱਚੇ ਨਾਦਰ ਅਲੀ, ਫੈਜ਼ਾਨ ਅਲੀ ਖਾਨ, ਵੱਡਾ ਬੇਟਾ ਉਹ ਹੈ, ਛੋਟਾ, ਇੱਕ ਛੋਟਾ ਛੋਟਾ ਸਿਫਤ ਅਲੀ ਖਾਨ। ਅੱਛਾ ਜੀ। ਉਹ ਜੀ 7 ਕੁ ਸਾਲ ਦਾ, ਉਹਦੀ ਟ੍ਰੇਨਿੰਗ ਸ਼ੁਰੂ ਹੋ ਗਈ।
7 ਸਾਲ ਤੋਂ?
ਹਾਂ।
ਤੁਸੀਂ ਕਿੰਨੇ ਵਰ੍ਹਿਆਂ ਦੇ ਸੀ ਜਦੋਂ ਸ਼ੁਰੂ ਕੀਤਾ?
ਜੀ, ਮੈਂ ਤੇ 7 ਸਾਲ ਦੇ ਪਰਫਾਰਮੈਂਸ ਕਰਤੀ ਸੀ। ਔਰ ਇੱਕ ਬੜੀ ਕਮਾਲ ਗੱਲ ਹੈ ਕਿ ਮੈਂ ਰੇਡੀਓ ਟੀਵੀ ਦਾ ਅਪਰੂਵਡ ਆਰਟਿਸਟ ਸੀ 7 ਸਾਲ ਦੀ ਉਮਰ 'ਚ।
ਵਾਹ ਜੀ ਵਾਹ।
8 ਸਾਲ ਦੀ ਉਮਰ 'ਚ, ਸੌਰੀ, ਲਾਹੌਰ ਰੇਡੀਓ ਤੋਂ ਮੈਂ as an classical singer approved ਹੋਇਆ ਔਰ ਫਿਰ PTV 'ਚ ਵੀ ਮینوں ਮੌਕਾ ਦਿੱਤਾ ਗਿਆ, ਪਾਕਿਸਤਾਨ ਟੈਲੀਵਿਜ਼ਨ 'ਚ। ਜੀ। ਤੇ ਇਸ ਤਰ੍ਹਾਂ ਫਿਰ ਸਫ਼ਰ ਸ਼ੁਰੂ ਹੋ ਗਿਆ, ਉਹ ਚੱਲ ਰਿਹਾ ਔਰ ਮੌਸੀਕੀ ਦੀ ਖਿਦਮਤ ਕਰ ਰਹੇ।
ਵਾਹ ਜੀ।
ਤੇ ਬਜ਼ੁਰਗ ਪਾਰਟੀਸ਼ਨ 'ਚ ਪਾਕਿਸਤਾਨ ਆ ਗਏ। ਹਾਂ ਜੀ। ਦੋਨੋਂ ਪੰਜਾਬ, ਜੇਹੜਾ ਕਿ ਸانوں ਦੁੱਖ ਵੀ ਹੈ ਜੀ ਕਿ ਪੰਜਾਬ ਦਾ ਦਿਲ ਵੱਢ ਕੇ ਰੱਖ ਤਾ।
ਦਿਲ ਵੱਢ।
ਤੇ ਸਿਆਸਤ ਜਿੱਤੀ ਤੇ ਕਦੀ ਵੀ ਨਹੀਂ, ਸਾਡੀਆਂ ਮੁਹੱਬਤਾਂ ਕਦੀ ਮੁੱਕ ਹੀ ਨਹੀਂ ਸਕਦੀਆਂ। ਲਹਿੰਦਾ ਚੜ੍ਹਦਾ ਪੰਜਾਬ ਜੋ ਵੀ ਹੈ, ਮੈਂ ਤੇ ਇਹ ਕਹਿੰਦਾ ਲਹਿੰਦਾ ਤੇ ਚੜ੍ਹਦਾ ਕੀ ਹੁੰਦਾ ਹੈ, ਇੱਕ ਹੀ ਪੰਜਾਬ ਹੈ।
ਪੰਜਾਬ ਇੱਕ ਹੀ ਹੈ। ਹੁਣ ਕਹਿਣ ਨੂੰ
ਦੋਨੋਂ ਇੰਜ ਮਿਲੇ ਹੋਏ ਨੇ। ਜੀ, ਜੀ। ਤੇ ਲੇਕਿਨ ਬੜੀ ਖੁਸ਼ੀ ਹੈ ਕਿ ਅਸੀਂ ਲੋਕ ਜੁੜੇ ਹੋਏ ਹਾਂ, ਬਲਕਿ ਪੰਜਾਬੀ ਕੌਮ ਇੱਕ ਐਸੀ ਕੌਮ ਹੈ ਜਿਹੜੀ ਪੂਰੀ ਦੁਨੀਆ ਨੂੰ ਜੋੜਨ ਵਾਲੀ ਹੈ। ਵਾਹ। ਇਹ ਦਿਲਦਾਰ ਕੌਮ ਹੈ। ਜੀ। ਮੈਂ ਇਹ ਕਹਾਂਗਾ।
ਇਹਦੇ ਵਿੱਚ ਜਿਹੜਾ ਤੁਹਾਨੂੰ ਬਚਪਨ ਤੋਂ ਸ਼ੌਂਕ ਹੋਇਆ, ਵਾਲਿਦ ਸਾਹਿਬ ਤੋਂ, ਤੁਹਾਡਾ ਭਰਾ, ਤੁਹਾਡਾ ਘਰਾਣਾ, ਸਾਰਾ ਪਰਿਵਾਰ ਦੇ ਜੀ, ਪਹਿਲੀ ਵੱਡੀ ਪਰਫਾਰਮੈਂਸ ਕਿੱਥੇ ਜਾ ਕੇ ਤੁਸੀਂ ਕੀਤੀ, ਕੋਈ ਚੇਤੇ ਹੈ?
ਮੇਰੇ ਜਿਹੜੇ ਉਸਤਾਦ ਨੇ, ਪਹਿਲੇ ਮੈਂ ਜ਼ਿਕਰ ਕਰਦਾ, ਦੋ ਨੇ। ਇੱਕ ਉਸਤਾਦ ਸਲਾਮਤ ਅਲੀ ਖਾਨ, ਮੇਰੇ ਵਾਲਿਦ ਸਾਹਿਬ, ਜੀ। ਉਸਤਾਦ ਨਜ਼ਾਕਤ ਅਲੀ ਖਾਨ ਤੇ ਵੱਡੇ ਭਾਈ ਉਸਤਾਦ ਸ਼ਰਾਫਤ ਅਲੀ ਖਾਨ, ਜਿਨ੍ਹਾਂ ਨੂੰ ਮੈਂ, ਮੈਨੂੰ ਸਿਖਾਇਆ ਇਹ ਦੋ ਲੋਕਾਂ ਨੇ।
ਸ਼ਰਾਫਤ ਅਲੀ ਖਾਨ, ਜੀ, ਜੀ,
ਮੇਰੀ ਪਹਿਲੀ ਪਰਫਾਰਮੈਂਸ 7 ਸਾਲ ਦੀ ਉਮਰ ਚ ਪੰਜਾਬ ਆਰਟ ਕੌਂਸਲ ਚ ਇੱਕ ਮਿਊਜ਼ਿਕ ਫੈਸਟੀਵਲ ਹੋਇਆ ਸੀ।
ਪੰਜਾਬ ਆਰਟ ਕੌਂਸਲ ਲਾਹੌਰ ਦੇ ਵਿੱਚ?
ਲਾਹੌਰ ਚ।
ਲਾਹੌਰ music festival.
Lahore ਚ। ਉਹਦੇ ਚ ਮੈਨੂੰ ਮੌਕਾ ਮਿਲਿਆ, ਮੈਨੂੰ ਅੱਜ ਵੀ ਯਾਦ, ਮੈਂ ਰਾਗ ਬਸੰਤ ਤੇ ਰਾਗ ਸੂਹਾ ਕਾਨੜਾ ਗਾਇਆ। ਵਾਹ। ਤੇ ਉਸਤਾਦ ਮੀਆਂ ਸ਼ੌਕਤ ਹੁਸੈਨ ਖਾਨ ਤਬਲਾ ਵਾਲੇ ਮੇਰੇ ਨਾਲ ਸੰਗਤ ਤੇ ਬੈਠੇ, ਮੀਆਂ ਕਾਦਰ ਬਖਸ਼ ਜੀ ਦੇ ਸ਼ਾਗਿਰਦ। ਅੱਛਾ। ਤੇ ਮੈਨੂੰ ਸਆਦਤ ਸੀ। ਤੇ ਅੱਗੇ ਸਾਰੇ ਹੀ ਤੁਸੀਂ ਨੇਮ ਟੂ ਦਾ, ਹਾਂ, ਜਿਹੜੇ ਉਹ ਬੈਠੇ ਸੀ ਵੱਡੇ ਲੋਕ, ਮੇਰੇ ਵਾਲਿਦ ਸਾਹਿਬ ਵੀ। ਉੱਥੇ ਫਿਰ ਸਾਰੇ ਬਜ਼ੁਰਗਾਂ ਨੇ ਮੇਰੇ ਵਾਲਿਦ ਸਾਹਿਬ ਉਸਤਾਦ ਸਲਾਮਤ ਅਲੀ ਖਾਨ ਨੂੰ ਮੁਬਾਰਕ ਦਿੱਤੀ ਕਿ ਬੱਚਾ ਉਮਰ ਦਾ ਤੇ ਬੱਚਾ, ਲੇਕਿਨ ਅੰਦਰ ਇਹਦੇ ਬਜ਼ੁਰਗ ਹੈ।
ਵਾਹ ਵਾਹ।
ਤੇ ਗਾਇਕ ਜੰਮਦਾ ਹੀ ਹੁੰਦਾ ਹੈ ਆਰਟਿਸਟ। ਚਾਰਲੀ ਚੈਪਲਨ ਕਹਿੰਦਾ ਹੈ, "An artist an idiot born", ਉਹਨੂੰ ਕੋਈ ਬਣਾ ਨਹੀਂ ਸਕਦਾ। ਇਸੇ ਤਰ੍ਹਾਂ ਮੇਰੇ ਦੋਨੋਂ ਬੇਟੇ ਨਾਦਰ, ਫੈਜ਼ਾਨ, ਇਹਨਾਂ ਦੀ 3-4 ਸਾਲ ਦੀ ਉਮਰ ਚ ਟ੍ਰੇਨਿੰਗ ਸ਼ੁਰੂ ਹੋ ਗਈ ਸੀ।
3-4 ਸਾਲ ਦੇ।
ਤੇ ਇਹ ਵੀ 7-8 ਸਾਲ ਦੀ ਉਮਰ ਚ ਗਾ ਲੱਗ ਪਏ, ਲੇਕਿਨ ਇਹਨਾਂ ਨੂੰ ਜ਼ਰਾ ਸਕੂਲ ਵੀ ਮੈਂ ਭੇਜਿਆ। ਤੇ ਹੁਣ ਫਿਰ 11 ਸਾਲ ਦੀ ਉਮਰ ਚ ਤੇ 13 ਸਾਲ ਦੀ ਉਮਰ ਚ ਦੋਨੋਂ ਮੇਰੇ ਨਾਲ ਸਟੇਜ ਤੇ ਆ ਗਏ, ਪੂਰੀ ਦੁਨੀਆ ਚ ਨਾਮ ਕਰ ਰਹੇ ਨੇ। ਉਹ ਟ੍ਰੇਨਿੰਗ ਸਾਨੂੰ ਇਹ ਮਿਲੀ ਕਿ ਧੁਰਪਦ ਤੋਂ ਲੈ ਕੇ ਖਿਆਲ, ਗਜ਼ਲ, ਗੀਤ, ਕਾਫੀ, ਠੁਮਰੀ, ਦਾਦਰਾ, ਭਜਨ, ਕੀਰਤਨ, ਫਿਲਮ ਸੌਂਗ, ਸਾਰਾ ਕੁਝ ਗਾਉਂਦੇ। ਇਹ ਸਿਰਫ ਉਹੀ ਗਾ ਸਕਦਾ ਜਿਹਨੂੰ ਰਾਗ ਦੀ ਟ੍ਰੇਨਿੰਗ ਹੋਵੇ।
ਰਾਗ ਦੀ।
ਬੇਸ਼ੱਕ।
ਜਿਹੜਾ ਸੱਚੀ ਮੁੱਚੀ ਕਲਾਵੰਤ ਹੋਵੇ, ਗਵੱਈਆ। ਤੇ ਉਹ ਜਿਹੜੀ ਮੈਨੂੰ ਟ੍ਰੇਨਿੰਗ ਮੇਰੇ ਵਾਲਿਦ ਸਾਹਿਬ ਸਲਾਮਤ ਅਲੀ ਖਾਨ ਨੇ ਦਿੱਤੀ, ਉਹੀ ਇਹਨਾਂ ਨੂੰ ਮੈਂ, ਇਸ ਲਈ ਇਹ ਦੋਨੋਂ ਮਾਸ਼ਾਅੱਲਾ ਆਪਣੀ ਉਮਰ ਦੇ ਹਿਸਾਬ ਨਾਲ ਪੂਰੀ ਦੁਨੀਆ 'ਚ ਛਾਏ ਨੇ ਤੇ ਦੁਆਵਾਂ ਲੈ ਰਹੇ ਨੇ, ਆਸ਼ੀਰਵਾਦ ਲੈ ਰਹੇ ਨੇ ਸਭ ਦਾ।
ਮੈਂ ਤੁਹਾਡੇ ਨਾਲ ਗੱਲਬਾਤ ਕਰਨ ਤੋਂ ਬਾਅਦ, ਨਾਦਰ ਅਲੀ ਖਾਨ ਜੀ। ਜੀ। ਤੁਸੀਂ ਆਪਣੇ ਵਾਲਿਦ ਸਾਹਿਬ ਤੋਂ, ਪਿਤਾ ਜੀ ਤੋਂ, ਅਸੀਂ ਪਿਤਾ ਜੀ ਕਹਿੰਦੇ ਹਾਂ, ਬਾਪੂ ਕਹਿ ਦਿੰਦੇ ਹਾਂ, ਫਾਦਰ ਕਹਿ ਲਓ, ਜੋ ਮਰਜ਼ੀ ਕਹਿ ਲਓ, ਅਲੱਗ-ਅਲੱਗ ਬਸ ਨੇਮ ਨੇ। ਤੇ ਕੀ ਤੁਸੀਂ ایہناں دے نال سکھ کے، کی نال جدوں اک گروپ دے طور تے گاندے ہو، تسیں اکلا گاؤندے ہو یا کوئی ਸਾਜ਼ ਵੀ ਵਜਾਉਂਦੇ ਹੋ ਨਾਲ؟
جی جی، میں ویسے تے انسٹرومنٹ اسیں یوز کرنے سرمنڈل۔
سرمنڈل۔
ہارپ وی کہندے نیں۔
ہارمونیم وی۔
جی۔
ہارمونیم وی، اوہدے نال وی اسیں کریدا اے پرفارمنس۔ جی۔ اور ویسے سولو وی میں کرنا، استاد جی دے نال وی اسیں اکٹھے وی کرنے آں ਟ੍ਰਿਪਲ ਸਿੰਗਿੰਗ۔ میرے وڈے بھائی فیضان خان اور خان صاحب دے نال آل اوور the world اسیں اپنی موسیقی نوں پریزنٹ کر رہے آں، اپنے ملک نوں پریزنٹ کر رہے آں کلاسیکل میوزک دے ذریعے۔
واہ ਜੀ ਵਾਹ۔ ਫੈਜ਼ਾਨ ਅਲੀ ਖਾਨ ਸਾਹਿਬ।
ਜੀ ਸਰ।
ਜਨਾਬ, ਤੁਸੀਂ ਥੋੜ੍ਹਾ ਜਿਹਾ ਆਪਣੇ ਬਾਰੇ ਦੱਸੋ ਕਿ ਦੁਨਿਆਵੀ ਪੜ੍ਹਾਈ ਵੀ ਕੀਤੀ ਕਿ ਸਾਜ਼ਾਂ ਦੇ ਉੱਤੇ ਮਸਤ ਰਹੇ?
ਜੀ ਜਨਾਬ ਆਲੀ, ਦੁਨਿਆਵੀ ਪੜ੍ਹਾਈ ਵੀ ਕੀਤੀ ਹੈ, ਲੇਕਿਨ ਸਾਜ਼ਾਂ ਤੇ ਜ਼ਿਆਦਾ ਮਸਤ ਰਹੇ। ਜੀ। ਕਿਉਂਕਿ ਸਾਡੇ ਘਰ ਦੇ ਵਿੱਚ اک ਮਿਊਜ਼ੀਕਲ ਓਰੀਐਂਟੇਸ਼ਨ ਰਹੀ ਹੈ ਹਮੇਸ਼ਾ। ਜੀ। ਤੇ ਆਪਣੇ ਵਾਲਿਦ ਸਾਹਿਬ ਨਾਲ ਬਹੁਤ ਛੋਟੀ ਉਮਰ ਤੋਂ ਲੱਗ ਗਏ ਨਾਲ ਅਸੀਂ, ਪਰ ਮੈਂ 2013 ਤੋਂ ਖਾਨ ਸਾਹਿਬ ਦੇ ਨਾਲ ਗਾ ਰਿਹਾ। ਤੇ ਅਸੀਂ ਜਿਸ ਤਰ੍ਹਾਂ ਨਾਦਰ ਦੱਸ ਰਿਹਾ ਸੀ, ਟ੍ਰਿਪਲ ਸਿੰਗਿੰਗ ਵੀ ਸਾਡੇ ਘਰਾਣੇ ਨੇ اک ਰਵਾਇਤ ਪਾਈ। ਪਹਿਲੇ ਜੋੜੀਆਂ ਦਾ ਗਾਣਾ ਹੁੰਦਾ ਸੀ, ਲੇਕਿਨ ਮੇਰੇ ਦਾਦਾ ਜੀ ਉਸਤਾਦ ਸਲਾਮਤ ਅਲੀ ਖਾਨ, ਉਸਤਾਦ ਸ਼ਰਾਫਤ ਅਲੀ ਖਾਨ ਸਾਹਿਬ ਤੇ ਮੇਰੇ ਵਾਲਿਦ ਸਾਹਿਬ ਨੇ, ਇਹਨਾਂ ਨੇ ਮਿਲ ਕੇ ਇੱਕ ਅਲੱਗਾ ਅੰਗ ਦੁਨੀਆ ਨੂੰ ਇੰਟਰੋਡਿਊਸ ਕਰਾਇਆ, ਜਿਹਦਾ ਨਾਂ ਹੈ ਟ੍ਰਿਪਲ ਸਿੰਗਿੰਗ।
Triple singing.
ਹੁਣ ਬੜੇ ਲੋਕ ਤਿੰਨ ਗਵਈਏ ਮਿਲ ਕੇ ਗਾਂਦੇ। ਪਹਿਲੇ ਦੋ ਦੋ ਗਾਂਦੇ ਸਨ, ਲੇਕਿਨ ਇੰਟਰੋਡਿਊਸ ਸਲਾਮਤ ਅਲੀ ਖਾਨ ਸਾਹਿਬ ਨੇ ਕਰਾਇਆ, ਸ਼ਰਾਫਤ ਅਲੀ ਖਾਨ ਤੇ ਉਸਤਾਦ ਸ਼ਫਕਤ ਅਲੀ ਖਾਨ ਨਾਲ। ਤੇ ਉਹ ਬੜੇ ਲੋਕਾਂ ਨੇ ਉਹਨੂੰ ਫਿਰ ਫੋਲੋ ਵੀ ਕੀਤਾ, ਜਿਵੇਂ ਪੰਡਿਤ ਸ਼ਿਵ ਕੁਮਾਰ ਸ਼ਰਮਾ ਜੀ ਨੇ, ਉਸਤਾਦ ਅਮਜਦ ਅਲੀ ਖਾਨ ਸਾਹਿਬ ਨੇ ਉਸ ਚੀਜ਼ ਨੂੰ ਫੋਲੋ ਕੀਤਾ ਤੇ ਅਸੀਂ ਉਸ ਰਵਾਇਤ ਨੂੰ ਵੀ ਕਾਇਮ ਰੱਖਿਆ ਹੈ। ਖਾਨ ਸਾਹਿਬ ਦੇ ਨਾਲ ਵੀ ਗਾਈ ਦਾ ਹੈ ਤੇ ਜੋੜੀ 'ਚ ਵੀ ਗਾਂਦੇ ਆਂ ਮੈਂ ਤੇ ਨਾਦਰ, ਕਿਉਂਕਿ ਸਾਡੇ ਘਰਾਣੇ ਤੇ ਸੋਲੋ ਵੀ ਅਸੀਂ ਪਰਫਾਰਮ ਕਰੀਦਾ।
ਨਹੀਂ, ਵੀ ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਤਿੰਨਾਂ ਨੇ ਇਕੱਠੇ ਗਾਣ ਦਾ اک پہلی واری اک ਰਿਕਾਰਡ ਜਿਹਾ ਇਹੋ ਜਿਹਾ ਬਣਾਇਆ, ਪਾਕਿਸਤਾਨ ਦੇ ਵਿੱਚ ਹੀ ਨਹੀਂ ਬਲਕਿ ਇੱਧਰਲੇ ਆਲ ਓਵਰ the world ਤੁਸੀਂ ਗਏ।
All over the world.
ਉਸਤਾਦ ਸ਼ਫਕਤ ਅਲੀ ਖਾਨ ਸਾਹਿਬ ਤੋਂ ਤੁਹਾਨੂੰ ਜਿਹੜੇ ਏਡੇ ਵੱਡੇ ਵੱਡੇ ਅਵਾਰਡ ਮਿਲੇ ਨੇ, ਲੈਜੈਂਡਰੀ, ਆਈ ਮੀਨ, ਕਹਿ ਸਕਦੇ ਹਾਂ ਕਿ ਜਿਹੜੇ ਤੁਹਾਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਮਿਲੇ ਨੇ, ਕਿੱਥੇ ਕਿੱਥੇ ਮਿਲੇ ਨੇ?
ਸਰ, ਇੱਕ ਵਾਰੀ ਮੈਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਮਿਲਿਆ ਲਾਹੌਰ ਚ, ਆਲ ਪਾਕਿਸਤਾਨ ਮਿਊਜ਼ਿਕ ਕਾਨਫਰੰਸ ਹੁੰਦੀ 2012। ਫਿਰ 2012 ਚ ਮੈਨੂੰ ਮਦਰਾਸ ਚੋਂ ਅਮੀਰ ਖੁਸਰੋ ਸੁਸਾਇਟੀ ਨੇ ਬੁਲਾਇਆ।
ਜੀ ਜੀ।
ਮਦਰਾਸ, ਚੇਨਈ, ਉੱਥੇ ਮੈਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਮਿਲਿਆ। ਜੀ। ਔਰ ਮੈਨੂੰ ਬੜੀ ਖੁਸ਼ਕਿਸਮਤੀ ਔਰ ਚ ਮਹਾਤਮਾ ਗਾਂਧੀ ਸਾਹਿਬ ਦੇ ਗ੍ਰੈਂਡਸਨ ਆਏ ਸੀ। ਅੱਛਾ। ਲੇਕਿਨ ਹੈਪਨ ਟੂ ਬੀ ਵਜੰਤੀ ਮਾਲਾ ਸਾਹਿਬਾ ਕਰਾਊਡ 'ਚ ਬੈਠੀ ਸੀ। ਅੱਛਾ। تو ਮਹਾਤਮਾ ਗਾਂਧੀ ਸਾਹਿਬ ਦੇ ਜਿਹੜੇ ਗ੍ਰੈਂਡਸਨ, ਉਹਨਾਂ ਨੇ ਕਿਹਾ ਕਿ ਇਹ ਸ਼ਫਕਤ ਇਤਨਾ ਬੜਾ ਕਲਾਕਾਰ ਹੈ, ਤੇ ਮੈਂ ਚਾਹਾਂਗਾ ਕਿ ਇਹਨੂੰ ਅਵਾਰਡ ਕਲਾਕਾਰੀ ਦੇਵੇ। ਤੇ ਫਿਰ ਵਜੰਤੀ ਮਾਲਾ ਜੀ ਨੇ ਆ ਕੇ ਉਹ ਬੜੇ ਯਾਦਗਾਰ ਫੋਟੋ ਫੈਜ਼ਾਨ ਕੋਲ ਹੈ ਨੇ।
ਵਾਹ ਜੀ ਵਾਹ।
ਜੀ, ਜੀ। ਤੇ ਮੇਰੇ ਲਈ ਵੀ ਉਹ great moment C, because we are a great fan of Vyjayanthimala ji. ਤੇ ਉਹ ਅੱਛਾ ਹੈ। ਉਸ ਤੋਂ ਬਾਅਦ ਪ੍ਰਾਈਡ ਆਫ ਪਰਫਾਰਮੈਂਸ, ਜਿਵੇਂ ਉਹ ਪਾਕਿਸਤਾਨ ਦਾ ਸਭ ਤੋਂ ਵੱਡਾ ਹਾਈ ਸਿਵੀਲੀਅਨ ਅਵਾਰਡ ਹੈ।
ਸਿਵੀਲੀਅਨ ਅਵਾਰਡ।
ਸਭ ਤੋਂ ਵੱਡਾ ਅਵਾਰਡ।
ਤਮਗਾਏ ਹੁਸਨ ਕਾਰਕਰਦਗੀ ਕਹਿੰਦੇ ਨੇ, ਦਾ ਪ੍ਰਾਈਡ ਆਫ ਪਰਫਾਰਮੈਂਸ। ਜੀ। ਕਿ ਜੋ ਕਾਰਕਰਦਗੀ ਦਾ ਹੁਸਨ, ਉਹਨੂੰ ਰੈਕਗਨਾਈਜ਼ ਕੀਤਾ ਜਾਏ। ਇਹ ਪੰਜ ਅਵਾਰਡ ਨੇ ਸਾਡੇ ਘਰ 'ਚ। ਦੋ ਦਫਾ ਉਸਤਾਦ ਸਾਹਿਬ ਨੂੰ ਮਿਲਿਆ, ਵੱਡੇ ਉਸਤਾਦ ਸਾਹਿਬ ਨਜ਼ਾਕਤ ਸਲਾਮਤ ਨੂੰ, ਫਿਰ ਸ਼ਰਾਫਤ ਅਲੀ ਖਾਨ ਨੂੰ, ਫਿਰ ਸਿਤਾਰਾ ਇਮਤਿਆਜ਼, ਫਿਰ ਇਹ ਬੜੀ ਗੱਲ ਕਿ ਇੱਕ ਘਰ 'ਚ ਪੰਜ ਸਦਾਰਤੀ ਅਵਾਰਡ ਨੇ ਸਾਡੇ।
ਵਾਹ ਜੀ ਵਾਹ।
ਤੇ ਇਹ ਬਸ ਅਵਾਰਡ, ਸਿੰਘ ਸਾਹਿਬ, کی ہوندا، بس اک ریکگنائزیشن ہوندی تے کلاکار دی کم جیہڑا اوہ ساری زندگی نہیں مکدا۔ ساڈا ایوارڈ اے لوکاں دی ہسی، لوکاں دی داد۔ دل کردا اوہ کدی نہ مکے۔ واہ۔ اسیں مک جائیے لیکن اوہ نہ مکے۔ ایہہ سوچ۔
تناں دی جیہڑی تسیں گل کیتی اے کہ تناں نے پہلی واری اکٹھے سولو وی گایا، جوڑی دے طور تے وی گایا، تناں نے کجھ نہ کجھ تہاڈی زبانی اج Sanjha TV دی فضا، ایہدیاں دیواراں گونجن، کیونکہ اج وڈی تعداد دے وچ لوک بیل پرفارمنگ آرٹس سینٹر دے وچ پہنچ رہے نیں۔
بڑی سوہنی گل کیتی۔
میں چاہنا وی کجھ نہ کجھ دو سطراں ساڈے درشکاں دے سامنے ضرور ہو جان۔
اسیں تہانوں مل کے جی۔ اک بندش سنانے آں۔ جی۔ جیہدے چ ایہناں دی وی انٹری ہو جائے گی تے اسیں بلھے شاہ صاحب دا کلام پیش کرنے آں۔
واہ، جی۔ کیا بات ہے۔
اٹھ آ بلھیا چل اوہ تھاں چلیے، جتھاں ہوون سارے انھے، او نہ کوئی ساڈی ذات پچھانے تے نہ کوئی سانوں منے۔
واہ۔
نی آؤ
سئیو، رل دیوو ودھائی، نی آؤ سئیو، رل دیوو ودھائی، میں ور پایا رانجھا ماہی، ਨੀ آؤ سئیو، رل دیوو ودھائی۔
واہ، واہ۔ واہ، کیا
ਨੀ ਆਓ ਸਈਓ, ਰਲ ਦੇਵੋ ਵਧਾਈ।
ਮੈਂ ਵਰ ਪਾਇਆ ਰੇ ਰਾਂਝਾ ਮਾਹੀ।
ਨੀ ਆਓ ਸਈਓ।
ਅੱਜ ਤਾਂ ਰੋਜ਼ ਮੁਬਾਰਕ ਚੜ੍ਹਿਆ, ਅੱਜ ਤਾਂ ਰੋਜ਼ ਮੁਬਾਰਕ ਚੜ੍ਹਿਆ, ਰਾਂਝਾ
ਸਾਡੇ ਵਿਹੜੇ ਵੜਿਆ। ਹੱਥ ਖੂੰਡੀ ਮੋਢੇ ਕੰਬਲ ਧਰਿਆ, ਚਾ ਕਾਵਾਂ ਸ਼ਕਲ ਬਣਾਈ, ਨੀ ਆਓ ਸਈਓ ਰਲ ਦੇਵੋ ਵਧਾਈ, ਨੀ ਆਓ ਸਈਓ।
ਵਾਹ ਜੀ। ਉਸਤਾਦ ਜੀ, ਆਹ ਮੇਰੇ ਸਰੀਰ ਦੇ ਲੂੰ ਕੰਡੇ ਖੜ੍ਹੇ ਹੋ ਗਏ ਤੁਹਾਡੀ ਇਸ, ਮਤਲਬ ਕਿ ਕਿਆ ਬਾਤ ਹੈ।
ਕਲਾਮ ਹੀ ਬਜ਼ੁਰਗਾਂ ਦਾ, ਬੁੱਲ੍ਹੇ ਸ਼ਾਹ ਬੜੀ ਵਡੀ
ਬੁੱਲ੍ਹੇ ਸ਼ਾਹ ਬਹੁਤ ਵੱਡੀ।
ਉਸਤਾਦ ਸਲਾਮਤ ਅਲੀ ਖਾਨ ਸਾਹਿਬ ਦੀ
ਕੰਪੋਜ਼ੀਸ਼ਨ ਉਸਤਾਦ ਸਲਾਮਤ ਅਲੀ ਖਾਨ ਸਾਹਿਬ।
ਸਲਾਮਤ ਅਲੀ ਖਾਨ ਸਾਹਿਬ।
ਜੀ, ਬਿਲਕੁਲ।
ਵਾਹ ਜੀ। ਅੱਛਾ, ਕਿਉਂਕਿ ਰਾਗਾਂ ਦੇ ਤੁਸੀਂ ਐਕਸਪਰਟ ਹੋ, ਕਲਾਸੀਕਲ ਦੇ ਤੁਸੀਂ ਐਕਸਪਰਟ ਹੋ, ਗਜ਼ਲ ਹੋਵੇ, ਕਾਫੀ ਹੋਵੇ, ਗੀਤ ਹੋਣ, ਇਹਦੇ ਵਿੱਚ ਤਕਰੀਬਨ ਮੈਂ ਦੇਖ ਰਿਹਾ ਸੀ ਕਿੰਨੇ ਕੁ ਕੁੱਲ ਰਾਗ ਨੇ? ਜੇ ਆਪਾਂ ਰਾਗਾਂ ਦੀ ਗੱਲ ਕਰੀਏ, ਸਵਾਲ ਆਉਂਦਾ ਕਿ ਕਿੰਨੇ ਕੁ ਤਕਰੀਬਨ ਰਾਗ ਨੇ ਜਿਹੜੇ ਗਾਏ ਜਾ ਸਕਦੇ?
ਦੇਖੋ, ਲੋਕ ਤੇ ਸੈਂਕੜੋਂ ਹਜ਼ਾਰਾਂ ਦੀ ਵੀ ਗੱਲ ਕਰਦੇ, ਲੇਕਿਨ ਇੱਕ ਮਿਥੋਲੋਜੀ ਚ ਕਹਿੰਦੇ ਨੇ ਕਿ 36 ਰਾਗਣੀਆਂ, ਚھ ਰਾਗ ਨੇ, ਜਿਨ੍ਹਾਂ ਚੋਂ ਭੈਰੋ, ਮਾਰਵਾ, ਮੇਘ, ਇਸ ਤਰ੍ਹਾਂ ਬਹੁਤ ਸੇ ਰਾਗ ਨੇ। ਲੇਕਿਨ ਲੋਕਾਂ ਨੇ ਇਨੋਵੇਸ਼ਨ ਵੀ ਕੀਤੀ, ਯਾਨੀ ਕਿ ਸਾਊਥ the different ਹੈ, ਨਾਰਥ the different ਹੈ, 10 ਠਾਠ ਹੈ, ਕਿਤੇ 72 ਠਾਠਾਂ ਦਾ ਇਸਤੇਮਾਲ ਹੈ। ਤੋ ਇਹ ਇੱਕ ਆਪਣੇ ਆਪਣੇ ਹਿਸਾਬ ਨਾਲ, ਲੇਕਿਨ ਯਾਨੀ ਨਾਰਥ ਸਾਈਡ ਚ ਹਜ਼ਰਤ ਅਮੀਰ ਖੁਸਰੋ ਨੇ ਵੀ ਬੜਾ ਕੰਮ ਕੀਤਾ ਰਾਗਾਂ ਤੇ, ਜਿਹਨਾਂ ਨੇ ਰਾਗ ਏਮਨ ਬਣਾਇਆ, ਜਿਸ ਤਰ੍ਹਾਂ ਫਿਰ ਮਾਲਕੌਂਸ ਪਹਿਲੇ ਬਣਿਆ ਹੋਇਆ ਸੀ, ਫਿਰ ਮੀਆਂ ਤਾਨਸੇਨ ਜੀ ਨੇ ਰਾਗ ਬਣਾਏ। ਇਸ ਤਰ੍ਹਾਂ ਕਰਦੇ ਕਰਦੇ ਉਹ ਸੈਂਕੜਿਆਂ ਹਜ਼ਾਰਾਂ 'ਚ ਚਲੇ ਗਏ।
ਓਕੇ, ਹੁਣ ਆਪਾਂ ਥੋੜ੍ਹਾ ਜਿਹਾ ਇੱਧਰ ਆਈਏ, ਕਿਉਂਕਿ ਜਦੋਂ ਪੰਜਾਬ ਦੀ ਗੱਲਬਾਤ ਕਰੀਦੀ ਹੈ ਤੇ ਪੰਜਾਬ ਦੇ ਵਿੱਚ ਮੇਰੇ ਬਾਬਾ ਨਾਨਕ ਗੁਰੂ ਪਾਤਸ਼ਾਹ ਦਾ ਪ੍ਰਕਾਸ਼ ਉਸ ਕਰਤਾਰਪੁਰ ਦੇ ਵਿੱਚ ਹੋਇਆ ਹੈ। ਔਰ ਜਦੋਂ ਬਾਣੀ ਲਿਖੀ ਹੈ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਹੈ, ਬਾਲਿਆ ਬਾਣੀ ਆਈ ਆ ਛੇੜ ਰਬਾਬ। ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਜਦੋਂ ਸੰਪੂਰਨਤਾ ਹੋਈ ਤੇ 31 ਰਾਗ ਉਹਦੇ ਵਿੱਚ ਦਰਜ ਕੀਤੇ।
ਜੀ, ਬਿਲਕੁਲ।
ਕਦੇ ਜ਼ਿੰਦਗੀ 'ਚ ਆਇਆ ਕਿ ਮੈਂ ਵੀ ਗੁਰਬਾਣੀ ਨੂੰ 31 ਰਾਗਾਂ ਦੇ ਰਾਹੀਂ, 31 ਰਾਗਾਂ ਨੂੰ ਗਾਉਣ ਦਾ ਯਤਨ ਹੋਇਆ ਕਦੇ ਕੋਈ ਇਹੋ ਜਿਹਾ?
ਜੀ ਬਿਲਕੁਲ, ਕੀਰਤਨ ਸਾਡੇ ਬਜ਼ੁਰਗਾਂ ਨੇ ਵੀ ਰਾਗਾਂ ਦੇ ਵਿੱਚ, ਉਸਤਾਦ ਸਲਾਮਤ ਅਲੀ ਖਾਨ, ਨਜ਼ਾਕਤ ਅਲੀ ਖਾਨ ਨੇ ਲੰਡਨ ਦੇ ਵਿੱਚ 70s ਦੇ ਵਿੱਚ ਉੱਥੇ ਸਾਊਥ ਹਾਲ ਚ ਗੁਰਦੁਆਰੇ ਚ।
ਮੈਂ ਬਿਲਕੁਲ ਉਹਨਾਂ ਦਾ ਦੇਖ ਕੇ ਤਾਂ ਹੀ ਮੈਂ ਤੁਹਾਨੂੰ ਜ਼ਿਕਰ ਕਰ ਰਿਹਾ।
ਮੈਂ ਵੀ ਬਹੁਤ ਜ਼ਿਆਦਾ ਕੀਤਾ। ਹਿੰਦੁਸਤਾਨ ਦੇ ਵਿੱਚ ਕੰਪਨੀ ਸੀ SMW, Bhupinder Singh ji, ਸ਼ੁਰੂਆਤ ਉਹਨਾਂ ਨੇ ਕੀਤੀ। ਉਸ ਤੋਂ ਪਹਿਲੇ ਰੌਣਕ ਸਿੰਘ ਜੀ, ਅਪੋਲੋ ਟਾਇਰ।
ਅਪੋਲੋ ਟਾਇਰ ਵਾਲੇ।
ਤੇ ਉਹਨਾਂ ਲੋਕਾਂ ਨੇ ਵੀ ਇੱਕ CD ਕਰਵਾਈ। ਇਸ ਤਰ੍ਹਾਂ ਕਰਦੇ ਕਰਦੇ ਇਹ ਰਛਪਾਲ ਕੂਨਰ ਸਾਹਿਬ ਨੇ, ਡਾਕਟਰ ਸਾਹਿਬ ਨੇ, ਹਾਰਟ ਸਪੈਸ਼ਲਿਸਟ ਨੇ ਲੰਡਨ ਚ।
ਲੰਡਨ ਵਾਲੇ।
ਉਹਨਾਂ ਨੇ ਬੜਾ ਕੀਰਤਨ ਤੇ ਸੇਵਾ ਕੀਤੀ ਤੇ ਕੀਰਤਨ ਫੈਸਟੀਵਲ ਵੀ ਕਰਵਾਇਆ ਥਾ, ਕੀਰਤਨ ਦਰਬਾਰ।
31 ਰਾਗ ਦਰਬਾਰ।
ਓਕੇ। ਉਹ 'ਚ 31 ਰਾਗ ਹੋਏ ਸੀ।
31 ਦੇ ਵਿੱਚੋਂ ਕਿੰਨੇ ਰਾਗ ਗਾਇਨ ਕੀਤੇ ਸੀ?
ਮੈਂ ਆਲਮੋਸਟ 31 ਦੇ 31 ਰਿਕਾਰਡ ਕਰਾਏ ਨੇ, ਉਹ ਆਹਿਸਤਾ ਆਹਿਸਤਾ ਨਿਕਲ ਰਹੇ ਨੇ।
ਕਰਾਏ ਹੈ?
ਹਾਂ ਜੀ, ਉਹਦੀ ਰਿਕਾਰਡਿੰਗਸ, ਕਿਉਂਕਿ ਇਸ ਲਈ ਅਸੀਂ ਉਹਨੂੰ ਨਹੀਂ ਕਰ ਸਕਦੇ ਕਿਉਂਕਿ ਉਹ ਰਿਕਾਰਡਿੰਗ ਨਿਕਲ ਰਹੀ ਹੈ।
ਜੀ, ਜੀ, ਜੀ।
ਤੇ ਬਹੁਤ ਜਲਦ ਸਾਡੀ ਪੂਰੀ ਸਰਦਾਰ ਕਮਿਊਨਿਟੀ ਨੂੰ ਇੱਕ ਸਾਡੇ ਵੱਲੋਂ ਤੋਹਫਾ।
31 ਰਾਗਾਂ 'ਚ।
31 ਰਾਗ ਮੈਂ ਗਾਤੇ ਨੇ, ਰਿਕਾਰਡ ਹੋ ਗਏ ਹੋਏ ਨੇ। ਜਿਹੜੇ ਰਾਗ ਗ੍ਰੰਥ ਸਾਹਿਬ ਚ ਰਾਇਜ ਸੀ, ਬਕਾਇਦਾ 10 ਸਾਲ ਰਿਸਰਚ ਕਰਕੇ ਕੂਨਰ ਸਾਹਿਬ ਨੇ ਤੇ ਗਿਆਨੀ ਸਾਹਿਬ ਹੁੰਦੇ ਸੀ।
ਦਵਿੰਦਰ ਪਾਲ ਜੀ।
ਦਵਿੰਦਰ ਪਾਲ ਜੀ, ਉਹ ਦੁਨੀਆ ਤੋਂ ਚਲੇ ਗਏ ਖੁਦਾ।
ਇੰਦਰਪਾਲ ਸਿੰਘ।
اوہناں دے نال بیٹھ کے اسیں اوہ راگاں نوں ریکارڈ کرایا۔ اوہ کونر صاحب کول موجود نیں تے اوہ 31 راگاں دے نام توں اوہناں نے اوہناں نوں جلدی ریلیز کرنا آہستہ آہستہ۔
کوئی راگ سوہی ਦੇ ਵਿੱਚ ਵੀ؟
سارے راگاں چ ہویا اس وقت۔
کوئی میں چاہنا وی کوئی دو شبد۔
نہیں، کیرتن میں جدوں تک اوہدے طریقے نال نہیں، میں اس توں تک نہیں کیرتن تہاڈے پیراں چ جتے نہیں ہونے چاہیدے، سر تے، ایہدا احترام اے۔
کر سکدے۔ کیا بات!
ساڈے بزرگاں نے سانوں سکھایا۔
کیا بات!
اوہ انج نہیں ہیگا کہ تسیں اک ہیٹ پا کے تے، اوہ ستکار ضروری، کیونکہ اوہ کوئی مذاق نہیں نا ہیگا اوہ۔ لیکن میں سروتیاں نوں اک چیز سنا دینا۔
درشک، ساری دنیا بھر دے درشک دیکھ رہے نیں۔
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ہاں جی۔ اوہدی اک لائن سنانے۔
جی۔
ਹਾਂ، ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇਸ ਅੰਦਾਜ਼ ਨੂੰ ਅਸੀਂ کیتا اے۔
ਮੈਂ ਸਮਝ ਗਿਆ ਜੀ। کیونکہ ਮਿੱਤਰ ਪਿਆਰੇ ਨੂੰ ਜੇ ਬਚਿੱਤਰ ਨਾਟਕ ਦੇ ਵਿੱਚੋਂ تسیں بڑا ستکار کیتا کہ ਗੁਰਬਾਣੀ ਦੇ ਵਿੱਚੋਂ، ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ جیہڑی ਚੀਜ਼ ਹੈ اوہ ਬੜੇ ਸਤਿਕਾਰ ਨਾਲ ਗਾਈ ਜਾ ਸਕਦੀ ਹੈ। ایہدے ਵਿੱਚ کیونکہ اج وڈی تعداد ਦੇ ਵਿੱਚ ਖਲਕਤ ਹੈ، جیہڑی عوام ہے، اوہ آ کے تہانوں ملنا چاہندا ہے، تہانوں دیکھنا چاہندا ہے، تہاڈا جیہڑا انداز ہے گائیکی دا، تہاڈے اس پریوار دا، اس ورثے 'ਚ جیہڑا ملیا ہویا، ایہنوں دیکھن دے لئی اوتھے کوئی سپیشل تسیں سوچیا کہ ایہہ کجھ گانا ہے جاں فیر کھلی فضا ਦੇ ਵਿੱਚ جو آیا اوہ ہی گایا جائے گا؟
دیکھیے، سر سب سے زیادہ امپورٹنٹ چیز ہے اور لے۔ جی۔ کوئی انسان ٹریننگ لیندا، راگ اک سکیل ہے جس چوں بڑی کمپوزیشنز بندیاں نیں، جیویں پہاڑی راگنی چوں کنے فلمی گانے بنے۔ ਖਮਾਜ ਚ, ਏਮਨ ਚ, یعنی کہ آنسو بھری ہے یہ جیون کی راہ، کوئی ان کو کہہ دے ہمیں بھول جائیں۔ یہ ایمن میں بنا ہوا۔ نی رے گا ما دھا نی سا نی دھا ما ما گا رے سا۔ اس طرح پہاڑی، ہاں، لگ جا گلے کہ پھر یہ ہنسی رات ہو نہ ہو،
شاید پھر اس جنم میں
ملاقات ہو نہ ਹੋ۔ ایہہ دیکھو ਪਹਾੜੀ। ਹਾਂ, ਮੁੰਜ ਭਰੋਸਾ ਜਾਨੀ ਤੇਰਾ, ਹੋ ਦਗੇਬਾਜ਼ ਮਾਣੂਆ, مجھے
بھروسہ جانی تیرا، جانی تیرا۔ مجھے بھروسہ جانی تیرا۔
سئیاں بنا گھر سونا۔ یہ دیکھیں پہاڑی میں کتنا کچھ سامنے آ رہا۔ تو میں نے ایگزامپل اس لیے دیا کہ راگوں میں کتنا کچھ ہے جی۔
ਦਿਲ ਤਾਂ ਕਰਦਾ ਹੈ ਉਸਤਾਦ ਜੀ, ਜੋ ਰੰਗ ਬੰਨ੍ਹਿਆ ਤੁਸੀਂ, ਕਿ ਇੱਕ ਸਕਿੰਟ ਲਈ ਵੀ, ਇੱਕ ਪਲਕ ਵੀ ਯਾਨੀ ਕਿ ਝਮਕਣ ਨੂੰ ਦਿਲ ਨਹੀਂ ਕਰਦਾ, ਜੋ ਆਨੰਦ ਤੁਸੀਂ ਬੰਨ੍ਹਿਆ। ਖੈਰ, ਅੱਜ ਸ਼ਾਮ ਨੂੰ ਮੈਂ ਚਾਹਾਂਗਾ ਕਿ ਅੱਜ ਜਿਹੜਾ ਸ਼ਾਮ ਦਾ ਪ੍ਰੋਗਰਾਮ ਹੈ, ਬੈਲ ਪਰਫਾਰਮਿੰਗ ਆਰਟ ਸੈਂਟਰ ਦੇ ਵਿੱਚ ਠੀਕ 7 ਵਜੇ ਆਰੰਭ ਹੋ ਜਾਣਾ ਹੈ। ਤੇ ਜੇ ਤੁਸੀਂ ਇਹ ਪ੍ਰੋਗਰਾਮ ਦੇਖ ਰਹੇ ਹੋ, ਤੁਹਾਡੇ ਕੋਲ ਅੱਜ ਵੀ, ਹੁਣ ਵੀ ਤਕਰੀਬਨ 2.5-3 ਘੰਟੇ ਨੇ। ਬਸ ਵਹੀਰਾਂ ਘੱਤ ਕੇ ਬੈਲ ਪਰਫਾਰਮਿੰਗ ਆਰਟ ਸੈਂਟਰ ਤੇ ਪਹੁੰਚ ਕੇ ਇਸ ਪਹੁੰਚੇ ਹੋਏ ਘਰਾਣੇ ਦੀ ਜਿਹੜੀ ਕਲਾ ਹੈ, ਸੰਗੀਤ ਦੀ, ਕਲਾਸੀਕਲ ਦੀ, ਉਹਦਾ ਮੇਰੇ ਖਿਆਲ ਆਪਾਂ ਆਨੰਦ ਮਾਣ ਸਕਦੇ ਹਾਂ। ਇੱਕ ਵਾਰੀ ਜਨਾਬ ਜਾਂਦੇ ਜਾਂਦੇ ਸਾਡੇ ਪੰਜਾਬੋਂ ਜਿਹੜੇ ਆਏ ਹੋਏ ਲੋਕ ਨੇ, ਮੈਂ ਪੰਜਾਬ ਕਿਹਾ ਕਿ ਲਹਿੰਦੇ ਚੜ੍ਹਦੇ ਨਹੀਂ, ਪੰਜਾਬੋਂ ਕਿਹਾ, ਸਾਡੇ ਦੋਨੇ ਪੰਜਾਬ ਨੇ, ਤੀਜੇ ਪੰਜਾਬ ਤੁਸੀਂ ਪਹੁੰਚੇ ਹੋ, ਕੀ ਸੁਨੇਹਾ ਉਹਨਾਂ ਲਈ?
ਪੰਜਾਬੀ ਕੌਮ ਜਿਹੜੀ ਦਿਲਦਾਰ ਕੌਮ ਹੈ, ਦਿਲ ਵਾਲੀ ਕੌਮ ਹੈ। ਜੀ। ਤੇ ਮੈਂ ਇਹਨਾਂ ਨੂੰ ਇਹੀ ਕਹਾਂਗਾ ਕਿ ਤੁਹਾਡਾ ਪੰਜਾਬੀ ਭਰਾ ਬਹੁਤ ਦੂਰੋਂ 28 ਘੰਟੇ ਦੀ ਫਲਾਈਟ ਲੈ ਕੇ ਆਇਆ ਹੈ। ਤੇ ਤੁਹਾਡੇ ਕੋਲ ਹਾਲ ਮੇਰਾ ਖਿਆਲ ਬੜੀ ਹੱਦ ਅੱਧਾ ਘੰਟਾ ਹੋਏਗਾ, ਕਿਸੇ ਕੋਲ 10 ਮਿੰਟ, ਕੋਈ 15 ਮਿੰਟ। ਜੀ। ਆਓ, ਮੈਨੂੰ ਗਲੇ ਮਿਲੋ ਤੇ ਤੁਹਾਨੂੰ ਗਾਣਾ ਰਾਗ ਤੋਂ ਲੈ ਕੇ ਠੁਮਰੀ, ਕਾਫੀ, ਫੋਕ ਗੀਤ, ਗਜ਼ਲ, ਜੀ, ਫਿਲਮੀ ਗਾਣੇ, ਹਰ ਚੀਜ਼ ਮਿਲੇਗੀ। ਜੀ। ਫੈਜ਼ਾਨ ਨਾਦਰ ਮਾਸ਼ਾਅੱਲਾ ਬੜੇ ਐਕਸਪਰਟ ਨੇ। ਜੀ। ਇਹ ਤੁਹਾਨੂੰ ਹਰ ਕਿਸਮ ਦਾ ਗੀਤ ਸੁਣਾਣਗੇ ਔਰ ਮੈਂ ਤੁਹਾਨੂੰ ਬਜ਼ੁਰਗਾਂ ਦਾ ਵੀ ਗਾਣਾ ਸੁਣਾਵਾਂਗਾ। ਜੀ। ਲਤਾ ਜੀ ਦੇ ਵੀ, ਮਹਿਦੀ ਹਸਨ ਸਾਹਿਬ, ਜਗਜੀਤ ਸਿੰਘ ਜੀ, ਸਭ ਦੇ। ਤੇ ਪੰਜਾਬੀ ਕੌਮ ਪਿਆਰ ਕਰਨ ਵਾਲੀ ਔਰ ਵਾਅਦੇ ਦੀ ਪੱਕੀ, ਜਿਵੇਂ ਸਿੰਘ ਸਾਹਿਬ ਤੁਸੀਂ ਹੋ। ਜੀ। ਔਰ ਸਾਂਝ ਵੈਸੇ ਹੀ ਨਾਂ ਹੈ ਸਾਂਝਾ।
ਦਿਲਾਂ ਦੀ ਸਾਂਝ।
ਔਰ ਦਿਲਾਂ ਦੀ ਸਾਂਝ ਦੇ ਪ੍ਰੋਗਰਾਮ 'ਚ ਅਸੀਂ ਬੈਠੇ, ਜੀ, ਤੇ ਉਹ ਸਾਂਝ ਜਿਹੜੀ ਹੈ ਨਾ, ਉਹਨੂੰ ਜ਼ਰਾ ਗਲੇ ਮਿਲ ਕੇ ਮਿਟਾਈਏ।
ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਅੱਲਾਹ ਤਾਲਾ ਤੁਹਾਨੂੰ ਹੋਰ ਤੌਫੀਕ ਬਖਸ਼ੇ, ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਹੀ ਆਵਾਜ਼ ਦੇ ਰਾਹੀਂ ਮਨੁੱਖਤਾ ਦੀ ਸੇਵਾ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਜੀ ਧੰਨਵਾਦ।
ਬਹੁਤ ਲਓ ਜੀ, ਲੈਜੈਂਡਰੀ ਇੱਕ ਇਤਿਹਾਸ ਦੇ ਵਿੱਚ, ਮੇਰਾ ਖਿਆਲ ਹੈ ਕਿ ਸੰਸਾਰ ਦੇ ਇਤਿਹਾਸ ਦੇ ਵਿੱਚ ਕਲਾਸੀਕਲ ਦੇ ਵਿੱਚ ਜੇ ਕੋਈ ਸ਼ਾਮ 84 ਜਿਹੜਾ ਘਰਾਣਾ ਹੈ, ਉਸ ਪਰਿਵਾਰ ਦੀ ਕਿੰਨਵੀਂ ਪੀੜ੍ਹੀ ਹੋ ਸਕਦੀ ਹੈ, ਤੁਸੀਂ ਅੰਦਾਜ਼ਾ ਲਾ ਸਕਦੇ ਹੋ।
ਧੰਨਵਾਦ।
ਤੇ ਅੱਜ ਉਸੇ ਪਰੰਪਰਾ ਨੂੰ, ਉਸੇ ਕਲਾ ਨੂੰ ਬਰਕਰਾਰ ਰੱਖਿਆ ਤੇ ਸਾਡੇ ਸਰੀ ਸ਼ਹਿਰ ਦੇ ਵਿੱਚ ਅੱਜ ਸ਼ਾਮ ਦਾ ਸ਼ੋਅ ਹੈ, ਇਹਨੂੰ ਜੋ ਦੇਖਣਾ ਨਾ ਭੁੱਲਿਓ। ਇਹਦੇ ਨਾਲ ਨਾਲ ਮੈਂ ਉਚੇਚੇ ਤੌਰ ਤੇ ਪੰਜ ਤਾਰਾ ਰੈਸਟੋਰੈਂਟ ਤੇ ਬਾਰ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਪ੍ਰੋਗਰਾਮ ਨੂੰ ਸਪਾਂਸਰ ਕੀਤਾ ਹੈ। ਪਰਿਵਾਰਾਂ ਸਮੇਤ ਤੁਸੀਂ 132 ਤੇ 85 ਤੇ ਪਹੁੰਚ ਕੇ ਇਸ ਪੰਜ ਤਾਰਾ ਦਾ ਆਨੰਦ ਮਾਣ ਸਕਦੇ ਹੋ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਮੈਨੂੰ ਇਜਾਜ਼ਤ ਤੇ ਦਵਿੰਦਰ ਬੈਨੀਪਾਲ ਜੀ ਪ੍ਰਾਈਮ ਟਾਈਮ 6 ਵਜੇ ਲੈ ਕੇ ਹਾਜ਼ਰ ਹੋਣਗੇ। 9 ਵਜੇ ਇਸੇ ਪ੍ਰੋਗਰਾਮ ਨੂੰ, ਜਦੋਂ ਰੰਗਾ ਰੰਗ ਪ੍ਰੋਗਰਾਮ ਚੱਲ ਰਿਹਾ ਹੋਏਗਾ ਬੈਲ ਪਰਫਾਰਮਿੰਗ ਆਰਟਸ ਸੈਂਟਰ ਦੇ ਵਿੱਚ, ਇਸੇ ਪ੍ਰੋਗਰਾਮ ਨੂੰ ਦੁਬਾਰਾ ਲਾਈਵ ਰਿਪੀਟ ਕਰਾਂਗੇ। ਫਿਰ ਮਿਲਦੇ ਹਾਂ ਅਗਲੇ ਦਿਨ। ਰੱਬ ਰਾਖਾ ਜੀ।